ਡਨ ਆ? ਡਨ ਆ, ਮੈਂ ਕਿਹਾ ਇੱਧਰ ਹੋ ਜਾ ਪਰ ਗੋਰੇ ਨੂੰ। ਪਹੁੰਚ ਗਏ ਹੋਟਲ 'ਚ ਤੇ ਤਕਰੀਬਨ 2:30 ਵੱਜ ਗਿਆ। ਹੌਲੀਡੇ ਇਨ 'ਚ ਐਂਟਰੀ ਕਰਤੀ। ਤੇ ਇੱਧਰ ਸਿਕਿਉਰਿਟੀ ਚੈੱਕ। ਉਹ ਮਿੱਧੀ ਤੇ ਗਏ ਆ, ਵਿਚਾਲੇ ਸੱਟ ਗਏ। ਚੱਲ ਬਾਕੀ ਸਵੇਰੇ ਕੱਢ ਲਾਂਗੇ। ਬੈਗ ਲੈ ਚੱਲੋ ਬਸ। ਆਹੋ, ਲੈ ਚੱਲ।
ਨਹੀਂ, ਨਹੀਂ, ਰਹਿਣ ਦਿਓ।
ਹੈਂ? ਕਿਹੜਾ ਲਾ ਕੇ ਆਊਗਾ ਗਾੜੀ ਆਪਣੀ? ਗਾੜੀ?
ਤੁਸੀਂ ਆਪਣੀ ਲਾਣਾ।
ਉੱਥੇ ਲਿਫਟ ਲੱਗੀ ਹੋਈ ਹੈ ਥੱਲੇ?
ਨਹੀਂ, ਨਹੀਂ, ਉੱਧਰ ਨਹੀਂ ਆਣਾ।
ਆਹੀ ਤੇ ਪ੍ਰੋਬਲਮ, ਹੌਲੀਡੇ ਇਨ ਫਲਾਨਾ ਇਨ।
We have valet service. You have to park the car on the basement one.
ਕਿੰਨਾ ਸੀਗਾ?
328।
ਓਕੇ।
ਇਹਨਾਂ ਦੀ ਵੀਰੇ ਉਹਨਾਂ ਨਾਲੋਂ ਜ਼ਿਆਦਾ ਸੈਟਿੰਗ ਹੁੰਦੀ ਹੈ।
ਕਿੱਧਰ ਨੂੰ, ਇੱਧਰ ਨੂੰ ਆ ਵੜ।
ਨਹੀਂ, ਨਹੀਂ, ਪੂਰਾ ਵਧੀਆ ਹੋਊਗਾ। ਦੇਖੋ ਜੀ, ਮੈਂ ਕਿੰਨਾ 328। ਪਹਿਲਾਂ
ਉਹ ਪਹਿਲਾਂ ਉਹੀ ਗੁਰਵੀਰ ਵਾਲੀ ਗੱਲ।
ਕਾਰਪੇਟ ਦੇਖ ਤੂੰ ਇਹਨਾਂ ਦੀ।
ਜਾ। ਬਿੱਲ ਵਜਾ ਕੇ ਭੱਜ ਨਾ ਲਈਏ ਤੈਨੂੰ। ਉਹ ਹੈਗਾ ਮਾਮਾ। ਆ ਗਿਆ ਬਸ, ਆ ਗਿਆ ਅਗਲੀ ਗਲੀ 'ਚ।
26, 27, 27, 27 ਆ ਆਪਣਾ। ਇੱਧਰ ਆਓ। ਰੂਮ ਦੀ ਵੀਡੀਓ ਬਣਾਈ ਹੈ, ਰੂਮ ਵਧੀਆ ਹੁੰਦਾ ਇਹਨਾਂ ਦਾ।
ਆ ਜਾ।
ਬੈੱਡ ਤਾਂ ਲਾਇਆ ਪਿਆ ਓਏ।
ਇੱਕ ਬੈੱਡ ਹੋਰ ਲਾਉਣਾ ਇਹਨੇ ਬਸ।
ਨਾਲ ਹੀ ਚੱਲ ਪਿਆ ਓਏ।
ਬਸ ਪੈ ਜਾਓ ਜਿੱਦਾਂ ਦਾ ਵੀ ਜੋ ਕੁਛ। ਇੱਕ ਬੈੱਡ ਹੋਰ ਲਾਉਣਗੇ।
ਸੈੱਟ ਆ ਕੰਮ? ਨਹੀਂ ਪੈਣਾ ਤਾਂ ਗੱਡੀ 'ਚ ਪੈ ਜਾ, ਨਾਲੇ ਰਾਖੀ ਰਹੂਗੀ।
ਹੈਂ? ਉਹ ਤੇ ਪੈ ਜਾਣਾ, ਇਹਦਾ ਤੇ ਪੈ ਜਾਣਾ।
ਵੀਰੇ, ਬੈੱਡ ਸਾਡਾ, ਓ ਵੀਰੇ, ਬੈੱਡ ਕਿੱਥੇ? ਬੈੱਡ ਤੀਜਾ।
सर, बेड आपको नीचे बोला।
नहीं, उस बोल रहे थे, वो लगाएंगे।
बोला है उसको।
हाँ, बोला है उसे, बोला है।
Okay, okay.
ਇੱਧਰ ਆ ਜਾ।
ਵੀਰੇ, ਉਹਨੇ ਵੀਡੀਓ ਬਣਾਉਣੀ ਹੈ।
ਕੋਈ ਨਾ, ਕੋਈ ਨਾ, ਆ ਜਾਣ ਦੇ, ਸੈੱਟ ਆ।
ਆਹ ਦੇਖੋ ਨਾ, ਉਵੇਂ ਪੈਕ।
ਨਹੀਂ ਤੇ ਬੋਲੀ ਨਾ ਓਏ।
ਮੈਂ ਬਾਥਰੂਮ ਜਾ ਕੇ ਆਇਆ।
ਇਹਨੂੰ ਸਾਈਡ ਤੇ ਲਾ ਲੈਂਦੇ, ਮੰਨੇ ਖੋਲ੍ਹ ਲਾਂਗੇ ਬਾਅਦ ਚ।
ਜੋ ਮਰਜ਼ੀ ਕਰ ਲਓ, ਉਹ ਆਪਣਾ ਹੀ ਹੈ ਪਰ।
ਇਹ ਤਾਂ ਸਾਈਡ ਤੇ ਲਾ ਦੇ, ਪਰ ਉਹ ਤੋਂ ਬਾਅਦ ਚ ਕਰ ਲਾਂਗੇ ਸੈੱਟ ਨੂੰ। ਇਹ ਤੇ ਸਾਈਡ ਤੇ ਲਾ ਦੇ ਬਸ। ਖੁਲਵਾਈ ਦੇ ਹੀ। Okay, thank you. ਤੇ ਬੈਕ ਸਾਈਡ ਤੇ ਇੱਧਰ ਆ ਗਿਆ ਰੇਲਵੇ ਸਟੇਸ਼ਨ ਕਟੜੇ ਦਾ, ਤੇ ਬਾਕੀ ਦਿਨੇ ਦਿਖਾਵਾਂਗੇ ਵਿਊ ਇਹਦਾ। ਤੇ ਆਰਡਰ ਦੇਣ ਲੱਗੇ ਆਂ ਹਜੇ। ਵੱਜ ਗਏ 3 ਕਿ ਨਹੀਂ?
3 ਵੱਜ ਗਏ।
3 ਵੱਜ ਗਏ ਆ। ਇਹ ਹੋਟਲ ਦੀ ਬੈਕ ਸਾਈਡ ਆ ਗਈ ਆ ਤੇ ਇੱਧਰੋਂ ਜਹਾਜ਼ ਉੱਡ ਕੇ ਜਾਂਦਾ ਉੱਪਰ ਪਹਾੜ ਵੱਲ ਨੂੰ, ਜਿੱਧਰ ਬਿਲਡਿੰਗ ਆ ਆਹ, ਤੇ ਇੱਧਰੋਂ ਜਹਾਜ਼ ਨਿਕਲੂਗਾ ਹੁਣ। ਉਹ ਸਾਹਮਣੇ ਆ ਗਿਆ ਹੈਲੀਕਾਪਟਰ, ਤਿੰਨ ਚਾਰ ਲਾਏ ਹੋਏ ਆ ਇਹ। ਤੇ ਇੱਧਰੋਂ ਫਿਰ ਲੈ ਕੇ ਜਾਂਦਾ ਸ਼ਰਧਾਲੂਆਂ ਨੂੰ ਉੱਪਰ ਪਹਾੜ ਦੇ ਹੈਲੀਕਾਪਟਰ, ਤੇ ਵਾਰੀ ਵਾਰੀ ਚੱਲੀ ਜਾਂਦੇ ਆ ਇਹ ਫਿਰ। ਆ ਗਏ ਬੇਸਮੈਂਟ 'ਚ, ਤੇ ਇੱਥੇ ਗੱਡੀ ਹੌਲੀਡੇ ਇਨ 'ਚ ਆਪ ਹੀ ਲਾਉਣੀ ਪੈਂਦੀ ਹੈ ਕਹਿੰਦੇ, ਤੇ ਰਾਤ ਅਸੀਂ ਧੱਕੇ ਨਾਲ ਲਵਾ ਲੂ ਦਿੱਤੀ ਕਹਿ ਕੇ, ਸਾਂਭੇ ਹੋਏ ਸੀਗੇ, 2:30 ਵਜੇ ਤਾਂ ਪਹੁੰਚੇ ਸੀਗੇ। ਤੇ ਬਾਕੀ ਆਏ ਹੁਣ ਲੈਣ ਗੱਡੀ। ਸੈੱਟ ਆ, ਗੁੱਡ ਆ। ਤੇਲ ਚੈੱਕ ਕੀਤਾ ਤੇ ਬਾਕੀ ਸੈੱਟ ਆ ਕੰਮ।
ਤੇ ਗੱਡੀ ਕਾਫੀ ਲਿਬੜੀ ਹੋਈ ਆ, ਤੇ ਗੱਡੀ ਕਾਫੀ ਲਿਬੜੀ ਹੋਈ ਆ, ਦੇਖ ਸਕਦੇ ਆ। ਹੁਣ ਘਰੇ ਹੀ ਧਵਾਵਾਂਗੇ ਅੱਜ। ਇੱਧਰ ਕਿਵੇਂ ਆ? ਠੀਕ ਆ ਟਾਇਰ? ਹਵਾ ਹੁਵਾ ਸੈੱਟ ਆ? ਮੈਂ ਕਿਹਾ ਬਸ ਠੀਕ ਆ। ਕਈ ਵਾਰੀ ਡਰ ਹੁੰਦਾ ਪੱਥਰ ਪੁੱਥਰ ਲੱਗ ਜੇ ਰਾਤ ਨੂੰ, ਤੇ ਬਾਕੀ ਠੀਕ ਆ। ਲੋ ਪ੍ਰੋਫਾਈਲ ਦਾ ਥੋੜ੍ਹਾ ਜਿਹਾ ਚੱਕਰ ਵੀ ਪੈਂਦਾ ਵਾ, ਤੇ ਪਰ ਵਧੀਆ ਰਿਹਾ ਸਫ਼ਰ ਸਾਡਾ। ਡਰ ਜਿਹਾ ਸੀਗਾ ਜਿਵੇਂ, ਤੇ ਉਹ ਨਿਕਲ ਗਿਆ। ਤੇ ਜਿਵੇਂ ਆਮ ਹੁੰਦਾ ਵੀ ਛੇਤੀ ਇਹ ਖਰਾਬ ਹੋ ਜਾਂਦੇ ਆ ਟਾਇਰ, ਤੇ ਪਰ ਪਾਸ ਹੋ ਗਿਆ ਕੰਮ ਜਾਣੀ ਸਾਰਾ। ਤੇ ਕਰਦੇ ਆ ਗੱਡੀ ਸਟਾਰਟ। ਹੋਟਲ ਆਪਣਾ ਹੌਲੀਡੇ ਇਨ ਸੀਗਾ ਤੇ ਪੂਰਾ ਵਧੀਆ ਰਿਹਾ ਇਹਦਾ ਵੀ ਕੰਮ। ਤੇ ਇੱਧਰ ਆ ਗਿਆ ਰੇਲਵੇ ਸਟੇਸ਼ਨ ਤੇ ਬੈਕ ਸਾਈਡ ਤੇ ਇਹਦਾ ਹੈਗਾ ਹੈਲੀਪੈਡ ਤੇ ਇੱਧਰਲੀ ਸਾਈਡ ਹੈਗਾ ਮੰਦਰ ਤੇ ਉਹਦੇ ਉੱਤੇ ਜਾਣੀ ਸ਼ਰਧਾਲੂ ਜਿਹੜੇ ਆ ਤੇ ਜਾਂਦੇ ਆ, ਨੇੜੇ ਹੀ ਆ ਸਾਰਾ ਕੁਛ ਕੀਤਾ ਹੋਇਆ। ਤੇ ਇਹ ਜਾਣੀ ਜਿਹੜਾ ਹੋਟਲ ਆ ਹੌਲੀਡੇ ਇਨ, ਤੇ ਵੈਸੇ ਇਹ ਜਿਵੇਂ ਪਹਿਲੀ ਵਾਰ ਮੈਂ ਦੇਖਿਆ ਵੀ ਇਹ ਪਿਓਰ ਨਾਨ ਵੈਜ ਆ ਇਹ, ਕਿਉਂਕਿ ਮੰਦਰ ਕਰਕੇ ਇੱਥੇ ਵੀ ਜਿੰਨੇ ਵੀ ਰਹਿੰਦੇ ਆ ਕੇ ਤੇ ਫਿਰ ਉਹਦੇ ਲਈ ਸੁੱਚਮ ਰੱਖੀ ਹੋਈ ਆ। ਤੇ ਉਹ ਜਿਹੜੀ ਪਹਾੜੀ ਸਾਹਮਣੇ ਦਿਖਦੀ ਆ, ਉਹਦੇ ਉੱਪਰ ਮੰਦਰ ਆ ਜਾਂਦਾ। ਤੇ ਆਹ ਰੇਲਵੇ ਸਟੇਸ਼ਨ ਤੇ ਇਹਦੀ ਬੈਕ ਸਾਈਡ ਤੇ ਹੈਗਾ ਹੈਲੀਪੈਡ। ਤੇ ਜਾਣੀ ਇੱਥੋਂ ਕਾਫੀ ਹੈਲੀਕਾਪਟਰ ਸਵੇਰੇ ਉੱਡਦੇ ਰਹੇ ਆ, ਆਉਂਦੇ ਜਾਂਦੇ ਰਹੇ ਆ, ਮਤਲਬ ਕਹਿਣ ਦਾ। ਤੇ ਇਸ ਟਾਈਮ ਹੁਣ ਵੱਜ ਗਿਆ, ਜਾਣੀ 12:30 ਦਾ ਟਾਈਮ ਹੋ ਗਿਆ ਤੇ ਸ਼ਾਂਤੀ ਆ ਹੁਣ ਇਸ ਟਾਈਮ ਤੇ ਧੁੱਪ ਹੈਗੀ ਆ ਪੂਰੀ। ਤੇ ਨਿਕਲਦੇ ਆ ਫਿਰ ਪਿੰਡ ਨੂੰ ਹੁਣ। ਆਪਾਂ ਹੈਗੇ ਆ ਕੱਟੜੇ, ਕੱਟੜੇ ਤੋਂ ਆਪਾਂ ਜਾਣਾ ਵਾ ਜਲੰਧਰ। ਤੇ ਆਪਾਂ ਹੈਗੇ ਇਸ ਟਾਈਮ ਕੱਟੜੇ ਤੇ ਇਹ ਤੋਂ ਬਾਅਦ ਜਾਣਾ ਆਪਾਂ ਹੁਣ ਪਠਾਨਕੋਟ, ਪਠਾਨਕੋਟ ਤੋਂ ਜਲੰਧਰ, ਜਗਰਾਉਂ। ਕਿਵੇਂ ਫਿਰ, ਤਿਆਰੀ ਹੈ?
ਬਿਲਕੁਲ ਪੂਰੀ ਤਿਆਰੀ।
ਪੂਰੀ ਹੈ। ਹਾਂਜੀ, ਕਿਵੇਂ ਆ?
ਠੀਕ ਹੈ, ਠੀਕ ਹੈ।
Ready to go? ਆਏਂ ਹੋ ਜਾਂਦੇ ਕਲੀਨ? ਨਹੀਂ, ਇਹ ਦੂਜਾ ਖਾਂਦੇ ਆ ਇਹ। ਕੀ ਹੁੰਦਾ ਉਹ?
ਹੈਂ?
Glass cleaner.